ਗॉड, ਅਮੀਰਾਂ ਵਾਲੇ ਚੋਚਲੇ ਨਾ। ਆਪਾਂ ਖੇਡਣ ਲੱਗੇ ਸਕੁਇਡ ਗੇਮ।
ਛਿੱਕਾਂ ਬਹੁਤ ਆ ਰਹੀਆਂ ਮੈਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੈਂ ਪੁੱਛ ਲੈਣੀ, ਪੁੱਛ ਲੈ।
ਤੇ ਸਵੇਰ ਦੇ ਵੱਜ ਚੁੱਕੇ ਨੇ 8 ਤੇ ਮਹਿਰਾਜ ਹੁਣੇ ਸਾਡੇ ਤਿਆਰ ਹੋਣ ਗਏ ਆ ਤੇ ਮੈਡਮ ਹੁਣੇ ਤਿਆਰ ਕਰਨ ਦੇ ਆ।
ਆ ਲਓ। ਅੱਛਾ, ਪਾਪਾ ਨੂੰ ਪਹਿਲਾਂ ਫੋਨ ਲਾ ਲਓ।
ਮਹਿਰਾਜ ਸਾਡਾ ਬਹੁਤ ਤੰਗ ਕਰਦਾ ਸਾਨੂੰ, ਇਹਨਾਂ ਨੇ ਇਹਨੂੰ ਦੁੱਧ ਨਹੀਂ ਪੀਤਾ ਇਹਨੇ।
ਮੈਂ ਰਾਜ ਫੜਾਈ ਫੋਨ। ਆਂਟੀ ਮੈਡਮ ਨੂੰ ਫੋਨ ਕਰਾਂ, ਫੋਨ ਮਮਤਾ ਨੂੰ, ਜਾਂ ਫੋਨ ਲੈ ਕੇ ਆ।
ਤੇ Avi ਸਾਡਾ ਕਹੀ ਜਾਂਦਾ ਕਿ ਮੈਡਮ ਨੂੰ ਫੋਨ ਕਰੋ, ਮੈਨੂੰ ਅੱਜ ਦੀ ਛੁੱਟੀ ਤਾਂ ਨਹੀਂ ਕਨਫਰਮ ਕਰੋ ਪਹਿਲਾਂ, ਕਹਿੰਦਾ ਫੇਰ ਜਾਣਾ ਕਹਿੰਦਾ ਮੈਂ।
ਇਹਨੂੰ ਪਤਾ ਨਹੀਂ ਕਿਹੜੀ ਛੁੱਟੀ ਹੈ ਇਹਨੂੰ। ਹੈਂ।
ਤੇ ਬਾਕੀ ਆਪਾਂ ਪੱਗ ਬੰਨ੍ਹ ਲਈ ਆ ਤੇ ਆਪਾਂ ਅੱਜ ਆਪਣੇ ਕੰਮ ਜਾਣਾ ਆ। ਤੇ ਬਾਕੀ ਠੰਡ ਬਹੁਤ ਆ ਬਾਹਰ। ਠੰਡ ਹੈਗੀ ਆ ਨਾ ਨੰਨੂ?
ਬਹੁਤ ਜ਼ਿਆਦਾ ਠੰਡ ਹੈ, ਸਵੇਰੇ ਸਵੇਰੇ ਥੋੜੀ ਠੰਡ ਹੁੰਦੀ ਜ਼ਿਆਦਾ।
ਠੰਡ ਹੈਗੀ, ਕੋਰਾ ਜਿਹਾ ਪਿਆ, ਧੁੰਦ ਪੈਣੀ ਹਟ ਗਈ ਆ ਹੁਣ, ਧੁੱਪ ਜੀ ਮਾੜੀ ਲਿਸ਼ਕੋਰ ਪੈ ਗਈ ਆ, ਪਰ ਪੈਰ ਠਰਦੇ ਜਦੋਂ ਬਾਹਰ ਨਿਕਲਦੇ ਆ ਨਾ। ਆਹ ਦੇਖੋ ਠੰਡ ਬਹੁਤ ਜ਼ਿਆਦਾ ਬਾਹਰ ਤੁਹਾਨੂੰ ਲੱਗਣੀ, ਤੁਹਾਨੂੰ ਪਤਾ ਲੱਗੂਗਾ ਅਸੀਂ ਫੋਨ 'ਚ ਦੇਖਣ ਦਾ ਆ। ਤੇ ਸਵੇਰ ਸਵੇਰ ਦਾ ਵਿਊ, ਉਹ ਪਿੱਛੇ ਹੋਣਾ ਸਨਰਾਈਜ਼ ਹੋਣਾ ਪਿੱਛੋਂ, ਆਂਟੀ ਹੋਣਾਂ ਦੇ ਘਰ ਪਿੱਛੇ ਸਨਰਾਈਜ਼ ਹੁੰਦਾ ਆ। ਦੇਖੋ ਕੁਛ ਡੈਡੀ ਹੁਣਾਂ ਨੇ ਵੀ ਦੁਕਾਨ ਖੋਲ੍ਹ ਲਈ ਇੱਧਰਲੇ ਪਾਸੇ, ਪਾਣੀ ਪੂਣੀ ਛਿੜਕਾਤਾ ਇਹਨਾਂ ਨੇ। ਤੁਸੀਂ ਸ਼ਗਨ ਦਾ ਲਿਫਾਫਾ ਖੋਲ੍ਹਿਆ?
ਕੁੜੀ ਨੂੰ ਸ਼ਗਨ ਨਹੀਂ ਦੇਣਾ।
ਅੱਛਾ, ਅੱਜ ਵਿਆਹ ਹੈ ਨਾ? ਅੱਜ ਵਿਆਹ ਵੀ ਆ ਸਾਡੇ ਕਲੋਨੀ 'ਚ ਤੇ ਡੈਡੀ ਨੇ ਜਾਣਾ ਉੱਧਰ, ਕਿਉਂਕਿ ਮੈਂ ਤਾਂ ਆਪਣੇ ਕੰਮ ਚੱਲਾ ਆ ਤੇ ਨਿਆਣੇ ਸਕੂਲੇ ਚੱਲੇ ਆ। ਆਪਾਂ ਵਿਰਾਜ ਦੀ ਮੈਡਮ ਨੂੰ ਫੋਨ ਕਰਨ ਦਏ ਆ ਕਿ ਉਹਨੂੰ ਪੁੱਛਣ ਦਏ ਆ ਕਿ ਛੁੱਟੀ ਕਿ ਨਹੀਂ ਅੱਜ ਛੁੱਟੀ।
ਮਮਤਾ ਮੈਮ ਕਾਲ। ਨਿਕਲਦਾ ਹੀ ਨਹੀਂ ਉਹਦਾ ਨੰਬਰ।
ਜੇ ਛੁੱਟੀ ਨਾ ਹੋਈ ਵੀ ਜਾਣਾ। ਅੱਛਾ, ਛੁੱਟੀ ਤਾਂ ਵੈਸੇ ਹੈ ਨਹੀਂ।
होने से संबंधित संदिग्ध कॉल्स की रिपोर्ट संचार साथी ऐप या sancharsaathi.gov.in पर करें।
ਉਹ ਮੁੰਡੇ ਦੇ ਕਿੰਨਾ ਟਾਈਮ ਵੇਸਟ ਕੀਤਾ ਮੇਰਾ।
वित्तीय धोखाधड़ी में पैसा खोने की स्थिति में राष्ट्रीय साइबर हेल्पलाइन नंबर 1930 डायल करें।
ਖੁਸ਼ ਦੇ ਕਿੱਦਾਂ ਹੁੰਦਾ।
दूरसंचार विभाग द्वारा जारी। सावधान, अनजाने नंबरों से।
ਹੈਲੋ।
ਹੈਲੋ।
ਹਾਂਜੀ ਦੀ ਮੈਂ।
ਹਾਂਜੀ ਮੈਮ।
ਹਾਂਜੀ।
ਛੁੱਟੀਆਂ ਨਹੀਂ ਹੈ, ਬੱਚਿਆਂ ਨੇ ਆਉਣਾ ਹੈ ਸਕੂਲ।
ਹਾਂਜੀ ਦੀਦੀ, ਮੈਨੂੰ ਪਤਾ ਹੈਗਾ, ਪਰ ਇਹ ਹਟਦਾ ਨਹੀਂ, ਕਹਿੰਦਾ ਯੂਨੀਫਾਰਮ ਮੈਂ ਤਾਂ ਪਾਣੀ ਹੈ, ਪਹਿਲਾਂ ਮੇਰੇ ਮੈਮ ਨੂੰ ਫੋਨ ਕਰੋ। ਮੈਨੂੰ ਤਾਂ ਪਤਾ ਵੀ ਅੱਜ ਸਕੂਲ ਲੱਗਣੇ ਆ। ਇਹ ਨਹੀਂ ਹਟਦਾ ਪਿਆ, ਕਹਿੰਦਾ ਮੇਰੇ ਮੈਮ ਨੂੰ ਫੋਨ ਕਰੋ, ਮਮਤਾ ਨੂੰ।
ਅੱਛਾ ਅੱਛਾ, ਨਹੀਂ ਠੀਕ ਹੈ, ਕੋਈ ਨਹੀਂ।
ਹਾਂਜੀ। ਹਾਂਜੀ, ਇਹ ਸੁਣਦਾ ਪਿਆ ਆ ਗੱਲ।
ਅੱਜ ਦੱਸ ਦਿਓ ਆਉਣਾ ਹੈ ਸਕੂਲ।
ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ, thank you.
ਓ ਓ।
ਹੁਣ ਪਤਾ ਲੱਗ ਗਿਆ।
ਓਏ ਜਾਣਾ ਸਕੂਲੇ, ਜਾਣਾ ਸਕੂਲੇ, ਚਲੋ ਸਕੂਲੇ, ਸਕੂਲ ਚਲੇ ਹਮ। ਉਹ ਹੁਣ ਜਾਏਗਾ ਹੈਂ? ਹੁਣ ਜਾਏਗਾ?
ਚੱਕਰ ਛੱਡ।
ਮੈਮ ਨੇ ਉੱਲੂ ਬਣਾਤਾ।
ਉੱਲੂ ਮੈਂ ਵੀ ਤੈਨੂੰ ਕਿੱਦਾਂ ਉੱਲੂ ਪੁੱਤ? ਸੈਟਰਡੇ ਸੰਡੇ ਦੀ ਛੁੱਟੀ ਸੀਗੀ। ਦੇਖੋ, ਸੈਟਰਡੇ ਸੰਡੇ ਛੁੱਟੀ ਸੀਗੀ ਨਾ ਤੁਹਾਨੂੰ, ਉਹ ਤੁਸੀਂ ਦੋ ਛੁੱਟੀਆਂ ਹੁਣ ਬਿਤਾ ਲਈਆਂ। ਇਹਦੇ ਭਾ ਦਾ ਇੱਕੋ ਹੀ ਬਿਤਾਈ ਆ ਮੈਂ, ਇਹਦਾ ਹਰ ਵੇਲੇ ਇਹੀ ਰਹਿੰਦਾ।
ਚਲੋ ਹੁਣ ਨਾ ਸਕੂਲੇ ਭੇਜ ਮੇਰਾ। ਚਲੋ ਉੱਠੋ, ਤੁਹਾਡੀ ਯੂਨੀਫਾਰਮ ਪਾਵਾਂ।
ਤੁਹਾਨੂੰ ਸੈਟਰਡੇ ਸੰਡੇ ਛੁੱਟੀ ਹੁੰਦੀ ਹੈ।
ਇਹ ਤੋਂ ਮੇਨ ਕੰਮ ਅਵਰਾਜ ਸਿੰਘ ਦਾ ਜੂੜਾ ਕਰਨਾ। ਸਿਰ ਨਹੀਂ ਚੱਕਦਾ ਤਾਂ ਸਾਨੂੰ ਬਹੁਤ ਔਖਾ ਜੂੜਾ ਕਰਾਉਂਦਾ ਹੈ, ਫੋਨ ਦੇਖੀ ਜਾਂਦਾ ਹੈ। ਜਿਹਨੂੰ ਟੀਵੀ ਲਾ ਕੇ ਦੇਈਏ ਤੇ ਫਿਰ ਕਹਿੰਦਾ ਟੀਵੀ ਤੋਂ ਚੱਕਦਾ ਤੇ ਫਿਰ ਟੀਵੀ ਦੇਖਦਾ ਇਹ।
ਮੰਨਦਾ ਨੀ। ਨਿਆਣਾ ਸਵੇਰੇ ਸਵੇਰੇ ਇਹਨਾਂ ਨੇ ਇਹੀ ਮੱਥਾ ਕਰ, ਜਾਂ ਤਾਂ ਇਹਨਾਂ ਨੂੰ ਕਹਿੰਦੇ ਸਾਨੂੰ ਟੀਵੀ ਲਾ ਕੇ ਦਿਓ ਤੇ ਜਾਂ ਫਿਰ ਫੋਨ ਦਿਓ। ਹੁਣ ਟੀਵੀ ਲਾ ਕੇ ਇਹਨਾਂ ਦਾ ਧਿਆਨ ਆਉਣ ਮੋੜ ਮੋੜ ਕੇ ਧੌਣ ਖੜਦੇ ਆ ਟੇਢੀਆਂ ਮੇਢੀਆਂ। ਇਹਨਾਂ ਨੂੰ ਹੁਣ ਕੋਈ ਨਾ ਕੋਈ ਚੀਜ਼ ਦੇਣੀ ਪੈਂਦੀ ਆ ਸਵੇਰ ਨੂੰ।
ਮੇਰਾ ਸਾਡਾ ਵਾਸ਼ਰੂਮ ਦੌੜ ਗਿਆ, ਜਦੋਂ ਕੱਪੜੇ ਪਾਉਣ ਲੱਗ ਪਿਆ ਕਹਿੰਦਾ ਪ੍ਰੈਸ਼ਰ ਪੈ ਗਿਆ, ਵਾਸ਼ਰੂਮ ਚਲ ਗਿਆ ਉਹ।
ਉੱਤੇ ਚੱਕ ਮੁੰਡੇ।
ਹੁਣ ਨਾ ਅਸੀਂ Avi ਤੇ ਪਟਕਾ ਮਾਰ ਦਈਏ ਕਿਉਂਕਿ ਟਾਈਮ ਇਹਨਾਂ ਦਾ ਹੋ ਗਿਆ। ਹੁਣ ਮਹਾਰਾਜ ਸਾਡਾ ਲੇਟ ਕਰਦੇ ਆ ਬਸ। ਮਹਾਰਾਜ ਜੋ ਬੈਨ ਨਹੀਂ ਨਿਕਲਣੀ ਚਾਹੀਦੀ।
ਪਤਾ ਕਿੱਥੇ ਆ ਹੁਣ?
Avi ਦਾ ਕੰਮ ਖਤਮ ਹੋ ਗਿਆ ਤੇ ਹੁਣ ਅਸੀਂ ਮਹਾਰਾਜ ਦੇ ਦਮਾਲਾ ਬੰਨਾਂਗੇ।
ਇਹਦੇ ਪਹਿਲੇ ਛੋਟੀ ਦਮਾਲੀ ਬੰਨ ਲਓ।
ਚੱਲ ਆ ਜਾ, ਆ ਜਾ ਮੇਰਾ ਪੁੱਤ, ਜਲਦੀ ਆ ਜਾ ਸੋਹਣਾ, ਟਾਈਮ ਬਹੁਤ ਜ਼ਿਆਦਾ ਹੋ ਗਿਆ।
ਕਰੀ ਜਾਂਦੀ ਪਤਾ ਨਹੀਂ।
ਮਹਾਰਾਜ ਅਸੀਂ ਆਪਣੇ ਆਪਣੇ ਤੇ ਦਮਾਲਾ ਹੁਣ ਲਿਆ ਬੰਨ ਤੇ ਮਹਾਰਾਜ ਸਾਡਾ ਹੁਣ ਜਾਊ ਸਕੂਲੇ। ਕਿਤੀ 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 ਕਿਤੀ। ਵੈਨ ਇਹਨਾਂ ਦੀ ਆ ਗਈ ਆ ਹੁਣ ਤੇ ਹਮੇਸ਼ਾ ਹੀ ਲੇਟ ਹੁੰਦੇ ਆ ਇਹ 5-10 ਮਿੰਟ। ਮਹਾਰਾਜ ਦੌੜ ਪੁੱਤ, ਆ ਟਿੱਡੀ ਹੋ ਗਈ। ਬਾਏ। ਉਹ ਵੈਨ ਆ ਗਿਆ। ਕੈਮਰੇ 'ਚ ਦਿਖਾਉਂਦਾ ਤੁਹਾਨੂੰ ਮੈਂ, ਉਹ ਉਹਦੀ ਵੈਨ ਖੜੀ ਇਹਨਾਂ ਦੀ। 5 ਕੁ ਮਿੰਟ ਤਾਂ ਹਮੇਸ਼ਾ ਹੀ ਲੇਟ ਹੁੰਦੇ ਆ ਇਹ। ਫੋਨ ਲੈ ਕੇ ਬਹਿ ਜਾਂਦੇ, ਦੇਖਣ ਬਹਿ ਜਾਂਦੇ ਜਾਂ ਟੀਵੀ ਦੇਖਣ ਬਹਿ ਜਾਂਦੇ ਆ। ਤੇ ਬੂਟ ਇਹਨਾਂ ਦੇ ਲਾਸਟ ਟਾਈਮ ਰਹਿ ਜਾਂਦੇ ਆ। ਲਾਸਟ ਟਾਈਮ ਤੇ ਨਾ ਬੂਟ ਪਾਉਣੇ ਹੁੰਦੇ ਆ ਤੇ ਰਹਿ ਜਾਂਦੇ ਆ ਪਾਉਣੇ ਉਹ।
ਭੇਜੀ ਨਹੀਂ ਹੈਗੀ, ਜਾਣੀ ਕਿ ਦੂਸਰੇ ਨੂੰ ਬੋਤਲ ਭੇਜੀ ਹੈਗੀ ਆ ਤੇ ਉਹ ਭੇਜ ਦੇ।
ਤੇ ਹੁਣ ਇਹ ਬੋਟਲ ਵੀ ਪਾਇਆ ਤੇ ਮਾਂ ਇਹਨਾਂ ਦੀ ਉਹੀ ਬੋਟਲ ਕਹਿ ਜਾਂਦੀ ਕਿ ਬੋਟਲ ਵੀ ਲੱਭ ਕੇ ਲੈ ਕੇ ਆਉਣ। ਹਾਂਜੀ, ਮੈਂ ਨਾ ਹੁਣ ਆਪਣੇ ਚੱਲਾਂ ਸੀ ਕੰਮ ਤੇ ਲੇਟ ਹੋ ਗਿਆ 10 ਕੁ ਮਿੰਟ ਤੇ ਜਲਦੀ ਜਲਦੀ ਪਹੁੰਚਣਾ ਉੱਥੇ, ਭਾਜੀ ਹੁਣੇ ਵੇਟ ਕਰਦੇ ਹੋਣੇ ਆ। ਤੇ ਹੁਣ ਤੁਹਾਨੂੰ ਮੈਂ ਨਾ ਕੰਮ ਤੋਂ ਬਾਅਦ ਹੀ ਮਿਲਾਂਗਾ ਆਪਣੇ ਨਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ, ਗੁਰਦੁਆਰਾ ਸਾਹਿਬ ਵੀ ਆ ਗਿਆ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਗੁਰੂ ਮਹਾਰਾਜ ਜੀਓ।
ਹਾਂਜੀ, ਮੈਂ ਨਾ ਕੰਮ ਖਤਮ ਹੋ ਗਿਆ ਸੀ ਹੁਣ, ਤੇ ਹੁਣ ਮੈਂ ਘਰ ਨੂੰ ਜਾਣ ਦਿਆਂ ਆ। ਤੇ ਘਰ ਜਾ ਕੇ ਦੇਖਦੇ ਆ, ਮੈਂ ਰਾਜ ਹੁਣੇ ਆ ਗਏ ਹੋਣੇ ਆ ਤੇ ਮੈਡਮ ਹੁਣੇ ਦੇਖਦੇ ਕੀ ਕਰਦੇ ਆ, ਡੈਡੀ ਹੁਣੇ ਦੇਖਦੇ ਕੀ ਕਰਦੇ ਆ ਨਾ। ਆਹ ਨਿੱਕਾ ਜਿਹਾ ਕਤੂਰਾ ਮੇਰੇ ਗੱਡੀ ਸਾਹਮਣੇ ਆ ਗਿਆ, ਪਰੇ ਹੋ ਗਿਆ ਨਾ, ਹੋ ਗਿਆ, ਹੋ ਗਿਆ ਪਰੇ। ਤੇ ਸਾਡੀ ਸੜਕ ਦਾ ਹਾਲ ਦੇਖ ਲਓ ਕੀ ਆ, ਬੜਾ ਮਾੜਾ ਹਾਲ ਸਾਡੀ ਸੜਕ ਦਾ। ਇਹਦਾ ਕਾਫੀ ਟਾਈਮ ਹੋ ਗਿਆ ਬਣੀ ਨਹੀਂ। ਕਹਿੰਦੇ ਨੇ ਇਸ ਵਾਰ MLA ਸਾਹਿਬ ਕਹਿੰਦੇ ਮਾਰਚ ਤੱਕ ਬਣ ਜੂਗੀ, ਕਹਿੰਦੇ ਪਾਸ ਹੋ ਗਈ ਆ। ਤੇ ਸਾਹਮਣੇ ਸਾਡੇ ਟਰੱਕ ਜਾਂਦੇ ਆ ਸ਼ਟਰਿੰਗ ਵਾਲਾ, ਟਰੱਕ ਨਹੀਂ ਟਰਾਲੀ ਆ, ਟਰਾਲੀ ਜਾ ਰਹੀ ਆ। ਬੜਾ ਪੁਰਾਣਾ ਟਰੈਕਟਰ। ਦੇਖੋ ਸਾਡੀ ਸੜਕ ਸਾਰੀ ਟੁੱਟੀ ਪਈ ਆ ਯਾਰ, ਬਣ ਜੂ ਤੇ ਵਧੀਆ ਹੈ, ਕਿਉਂਕਿ ਸਾਨੂੰ ਬਹੁਤ ਘੁੰਮ ਕੇ ਜਾਣਾ ਪੈਂਦਾ ਉੱਤੋਂ ਦੀ, ਤੇ ਇਹ ਸਾਡੇ ਵਾਸਤੇ ਸ਼ਾਰਟਕਟ ਆ, ਪਰ ਇਹਦੇ ਬਹੁਤ ਮਾੜਾ ਹਾਲ ਆ। ਘਰ ਅਸੀਂ ਉੱਚ ਗਏ ਆ ਤੇ ਉਹ ਸਾਹਮਣੇ ਆਪਣਾ ਘਰ ਆ ਨਾ। ਦੇਖਦੇ ਗੇਟ ਖੋਲ੍ਹਣ ਕੌਣ ਆਉਂਦਾ ਹੁਣ। ਹਜੇ ਤੱਕ ਤਾਂ ਗੇਟ ਖੋਲ੍ਹਣ ਕੋਈ ਆਇਆ ਨੀਗਾ। ਦੇਖਦੇ ਹਾਂ ਕੌਣ ਗੇਟ ਖੋਲ੍ਹਣ ਆਉਂਦਾ। ਮੈਨੂੰ ਲੱਗਦਾ ਮੈਡਮ ਆਏ ਗੇਟ ਖੋਲ੍ਹਣ, ਉਹੀ ਨੇ। ਧੁੱਪ ਚਲ ਗਈ ਤੇ ਹੁਣ ਇਹ ਵੀ ਬਿਸਤਰੇ ਬੁਸਤਰੇ ਸਮੇਟਦੇ ਹੋਣੇ ਆ। ਡੈਡੀ ਹੁਣੇ ਸਾਹਮਣੇ ਆ। ਮੈਂ ਰਾਜ ਹੁਣੇ ਨਾ ਹਜੇ ਤੱਕ ਆਏ ਨਹੀਂ ਹੋਣੇ, ਕਿਉਂਕਿ 4 ਨਹੀਂ ਵਜੇ, ਮੈਂ ਵੀ ਟਾਈਮ ਦੇਖਿਆ ਸੀਗਾ ਤੇ ਉਹ ਚਾਰ ਕੁ ਦਸ 'ਤੇ ਹੁੰਦੇ ਆ ਉਹ, ਤੇ ਹਜੇ ਤੱਕ ਆਏ ਨਹੀਂ ਗੇ ਉਹ। ਬਸ ਆਉਣ ਵਾਲਾ ਹੀ ਆ, 4 ਤਾਂ ਵੈਸੇ ਵੱਜ ਗਏ ਆ, ਮੈਂ ਪਹੁੰਚਣ ਵਾਲਾ ਹੀ ਆ ਉਹ ਵੀ। ਤੇ ਇੱਧਰ ਦੇਖੋ ਚਾਹ ਦੀ ਅਮਲੀ, ਜਦੋਂ ਦੇਖੋ ਓ ਮਾਈ ਗॉड, ਅਮੀਰਾਂ ਵਾਲੀ ਚੋਚਲੇ।
ਚਾਹ ਨਹੀਂ ਆ, ਬਲੈਕ ਕਾਫੀ ਆ।
ਮੇਰਾ ਹੀ ਹੁੰਦੇ ਨਾ ਆ ਗਏ ਹੁਣ, ਤੇ ਉਹਨੂੰ ਮੈਂ ਡਰਾਉਣਾ, ਦੇਖਿਓ ਉਹਨਾਂ ਨੂੰ ਹੁਣ, ਇਹਨਾਂ ਅੰਦਰ ਆਉਣ ਦੇ ਡਰਾਉਣਾ ਇਹਨਾਂ ਨੂੰ ਮੈਂ ਹੁਣ। ਬਾਹਰ ਹੀ ਖੜੇ ਹਜੇ ਤੱਕ ਆਏ ਨਹੀਂ ਗੇ, ਪਤਾ ਨਹੀਂ ਕੀ ਦੇਖੀ ਜਾਂਦੇ ਬਾਹਰ ਖੜੇ ਹੋ ਕੇ। ਉਹ ਸਾਹਮਣੇ ਮੈਨੂੰ ਸ਼ੀਸ਼ੇ 'ਚ ਦਿਸਣ ਡਏ ਆ, ਉਹ ਦਿਖਦਾ ਤੁਹਾਨੂੰ ਚਿੱਟਾ ਚਿੱਟਾ ਜਿਹਾ ਪਟਕਾ। ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਡਰ ਗਏ, ਡਰ ਗਏ। Avi ਡਰ ਗਿਆ? ਉਹ ਉਹਦੇ ਅੰਦਰ ਨੇ ਗੁਬਾਰਾ ਫੜਤਾ। ਡਰ ਗਿਆ ਬੂ? ਹੈਂ? ਉਹ ਆਹ ਕਰਦਾ, ਆਹੀ ਕਰਦਾ। ਤੇ ਇੱਧਰ ਡੈਡੀ ਦੀ ਡਿਊਟੀ ਲੱਗੀ।
ਯਾ ਬੋਤਲ ਲੱਭੀ?
ਕੀ ਹੋਇਆ? ਹੁਣ ਟਿਊਸ਼ਨ ਦਾ ਵੀ ਟਾਈਮ ਹੋ ਜਾਣਾ ਆ।
ਨਹੀਂ, ਉਹ ਸਮੋਸਾ।
ਸਮੋਸਾ, ਸਮੋਸਾ ਨਹੀਂ, ਟਿਊਸ਼ਨ ਦਾ ਟਾਈਮ ਹੋ ਜਾਣਾ।
ਸਮੋਸੇ ਹੁਣ ਨਹੀਂ ਹੋਣੇ ਪੁੱਤ, ਟਿਊਸ਼ਨ ਜਾਣਾ ਹੁਣ ਬਸ।
ਕੁਝ ਖਾਣਾ ਤਾਂ ਦਾਲ ਨਾਲ ਰੋਟੀ ਖਾ ਲਓ, ਦਾਲ ਨਾਲ ਰੋਟੀ ਖਾ ਲਵੇ ਨੰਨੂ ਜਿਹਾ।
ਨਹੀਂ, ਸਮੋਸਾ।
ਸਮੋਸਾ ਨਹੀਂ ਪੁੱਤ ਨੰਨੂ।
ਸਮੋਸਾ, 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 ਸਮੋਸਾ।
ਤੇ ਕੌਣ ਜਿੱਦਾਂ ਮੈਂ ਨਾ ਮਰਾਜ ਹੁਣਾਂ ਗੇਮ ਖਿਲਾਉਣ ਲੱਗਾ ਇੱਕ। ਚਲੋ 1 2 3 ਸਟਾਰਟ। 1 2 3 4 5 6 7 8 9 10। ਚਲੋ ਆ ਜਾਓ। ਮਹਾਰਾਜ ਗਲਤ ਹੋ ਗਿਆ, ਤੂੰ ਤਾਂ ਪਹਿਲਾਂ ਹੀ ਆ ਗਿਆ ਇੱਥੇ ਚੱਕਰ ਖਾਂਦਾ ਖਾਂਦਾ। ਉੱਥੇ ਇੱਕ ਜਗ੍ਹਾ ਘੁੰਮੋ ਨਾ, ਅਗਲੀ ਇੱਥੇ ਘੁੰਮੋ, ਇੱਥੇ ਇੱਥੇ ਘੁੰਮੋ।
ਖੁੱਲੀ ਏਰੀਏ 'ਚ ਨਹੀਂ ਫੇਰ ਬਾਅਦ ਚ ਤੁਰ ਕੇ ਆਣਾ, ਇੱਥੇ ਘੁੰਮਣਾ ਬਸ।
1 2 3 4 5 6 7 8 9 10। ਆ ਜਾਓ। ਇਹਨਾਂ ਦੋਵੇਂ ਆ ਗਏ। ਦਾਨ ਘੁੰਮਦੇ, ਦਾਨਾਂ ਨਹੀਂ ਘੁੰਮਦੇ ਤੁਸੀਂ, ਦਾਨਾਂ ਨਹੀਂ ਘੁੰਮਦੇ, ਤੇ ਇੱਥੇ ਘੁੰਮੋ। 1 2 3 4 5 6 7 8 9 10। ਨਹੀਂ ਘੁੰਮਦੇ ਨਾ। ਆਪਾਂ ਖੇਡਣ ਲੱਗੇ squid game, red light green light. ਜਦੋਂ ਮੈਂ ਗ੍ਰੀਨ ਕਹੂੰਗਾ ਨਾ ਉਦੋਂ ਤੁਸੀਂ ਆਉਣਾ, ਠੀਕ ਆ? ਜਦੋਂ ਮੈਂ ਰੈੱਡ ਕਹੂੰਗਾ ਤੁਸੀਂ ਰੁਕ ਜਾਣਾ। Green light, red light, red light. ਯਾਰ ਕੇ ਰੈੱਡ ਲਾਈਟ ਤੇ ਤੁਰ ਪਏ। Green light, red light. ਫੇਰ ਵਾਪਸ ਉਧਰ ਨੂੰ, ਪਿੱਛੇ ਨੂੰ। Green light, red light, green light, red light. ਇੱਧਰ ਰਹੋ ਬਸ ਹੁਣ। ਮਹਾਰਾਜ ਆਊਟ। ਮੈਂ ਚੱਲਾਂ ਇਹਨਾਂ ਹੁਣ ਟਿਊਸ਼ਨ ਛੱਡਣ। ਰੋਜ਼ ਦੀ ਡਿਊਟੀ ਸਾਡੀ ਜਿਹੜੀ ਆ ਉਹ ਪੂਰੀ ਕਰਨ ਲੱਗਾ। ਇਹ ਹੁਣ ਇਹਨਾਂ ਨੂੰ ਖੇਲਣ ਦਾ ਪੈ ਗਿਆ, ਨੂੰ ਆ ਖੇਲਣ ਲੱਗ ਪਿਆ। ਆਹ ਕਰਦਾ ਮਹਾਰਾਜ ਪਿੱਛੇ ਦੇਖ ਕਰੀ ਜਾਂਦਾ। ਮੋਟਰਸਾਈਕਲ ਬਾਹਰ ਆ? ਮੈਂ ਦੇਖਿਆ ਉੱਥੇ ਮੋਟਰਸਾਈਕਲ ਹੀ ਨਹੀਂ ਗਾ। ਮੈਂ ਕਿਹਾ ਮੋਟਰਸਾਈਕਲ ਕਿੱਥੇ ਗਿਆ? ਚਲੋ ਆ ਜਾਓ। ਆ ਦੇਖੋ, ਚਲੋ। ਡੈਡੀ ਬਸ ਆ ਦੇਖੋ ਕੁਸ਼ਤੀਆਂ ਦੇਖਦੇ ਰਹਿੰਦੇ, ਹੋਰ ਇਹਨਾਂ ਨੂੰ ਕੰਮ ਨਹੀਂ ਕੋਈ ਵੀ। ਮੋਟਰਸਾਈਕਲ ਚਾਬੀ ਚੱਕੋ। ਹਾਂਜੀ, ਅਸੀਂ ਰੋਜ਼ ਡਿਊਟੀ ਵਾਂਗ ਅੱਜ ਵੀ ਹਾਜ਼ਰ। ਤੇ ਮੈਂ ਰਾਜ ਹੋਣਾ ਦਾ ਨਾ ਮੈਸੇਜ ਬਸ ਆਉਣ ਵਾਲਾ ਆ ਤੇ ਉਹਨਾਂ ਨੂੰ ਲੈਣ ਜਾਣਾ ਆਪਾਂ ਹੁਣ। ਤੇ ਮੈਡਮ ਹੁਣੇ ਕੰਮ ਸਮੇਟ ਕੇ ਬਹਿ ਗਏ ਇੱਥੇ। ਨੰਨੂ ਕਿਆ ਬਣਾ ਹੈ ਆਜ ਆਪਨੇ?
क्या बनाया है?
मैंने बनाया है करेले कट कर।
आपने करेला बनाया है आज?
हाँ, आज हमने करेले बनाए हैं।
करेले के साथ दही भी है फिर?
हाँ, दही बना लेंगे।
ਮੈਂ ਇਹਨਾਂ ਨੂੰ ਇੱਕ ਗੱਲ ਹੋਰ ਕਹਿਣਾ ਹੈ।
बच्चों के लिए जे रेशा ना हो तो फिर तो बना लेंगे हम करेलों के साथ दही, क्योंकि अभी को कोल्ड है तो इस करके मैंने दही बनाना कैंसिल सोचा है। बच्चों जैसे कहोगे वैसे कर लेंगे हम।
ਮੈਂ ਇਹਨਾਂ ਨੂੰ ਕੀ ਕਹਿਣਾ?
हाँ।
ਮੈਂ ਕਹਿੰਦਾ ਅਸੀਂ ਹਿੰਦੀ 'ਚ ਵਲੌਗ ਬਣਾਉਣਾ ਸ਼ੁਰੂ ਕਰੀਏ।
तो बना लो हिंदी च, मैंने भी बोलनी अच्छी लगती है, पर कभी कताई है ना मुझे
ਹਨਾ ਕਿ ਹਿੰਦੀ ਵੀ ਸਾਡੀ ਹਿੰਦੀ punjabi ਨਿਕਲ ਜਾਂਦੀ ਸਾਡੀ।
punjabi ਹਿੰਦੀ
ਸਾਡੀ ਨਾ punjabi ਨਿਕਲ ਜਾਂਦੀ ਆ।
ਗਰਾਰੀ ਜਿਹੜੀ ਆ ਉਹ ਅੜ ਜਾਂਦੀ ਆ, ਅੜ ਜਾਂਦੀ ਆ।
ਸਾਡੀ ਨਾ punjabi ਨਿਕਲ ਜਾਂਦੀ ਆ। ਹੁਣ ਜਿੱਦਾਂ ਹੁਣ ਆਪਣਾ 1 ਮਿੰਟ ਪੂਰੀ ਹਿੰਦੀ ਬੋਲਣੀ, ਠੀਕ ਆ, ਗੱਲ ਕਰਦੇ ਆ।
चलो ठीक है।
चलो ठीक है। आज आपने क्या बनाया है?
मैंने तो करेले बनाए हैं। आप?
आपने करेले बनाए हैं आज?
हाँ।
तो उसके साथ क्या खाएंगे आज? दही, दही है आपके पास?
हाँ, दही तो है हमारे पास, पर छिक्का बहुत आ रही है मुझे तो जुकाम जुकाम बहुत हो रहा है।
ਹਿੰਦੀ ਚੀਕਾਂ ਮਾਰੀਆਂ।
ਹਿੰਦੀ punjabi ਹੋਈ ਤਾਂ ਕਹਿੰਦੀ ਆ ਵੀ ਮਿਕਸ ਹੋ ਜਾਂਦੀ, ਮਿਕਸ ਹੋ ਜਾਂਦੀ ਹੈ।
ਹਿੰਦੀ punjabi ਮਿਕਸ ਹੋਈ ਜਾਂਦੀ ਹੈ। ਟਰਾਈ ਕਰਾਂਗੇ, ਇੱਕ vlog punjabi ਚਾੜਾ ਕਰਾਂਗੇ, ਇੱਕ vlog ਹਿੰਦੀ ਚਾੜਾ ਕਰਾਂਗੇ ਨਾ।
ਹਾਂ ਹਾਂ, ਪਰ ਹਿੰਦੀ ਔਖੀ ਹੈ ਨਹੀਂ ਕਿ, ਪਰ ਹੁਣ ਅਸੀਂ punjabi ਆ ਨਾ, ਪੰਜਾਬੀਆਂ ਦੇ ਜਿਹੜੀ ਗਰਾਰੀ ਉਹ ਕਿਤੇ ਨਾ ਕਿਤੇ ਅੜੀ ਰਹਿੰਦੀ, ਕਦੇ ਇੰਗਲਿਸ਼ 'ਚ ਅੜ ਜਾਂਦੀ, ਕਦੇ ਹਿੰਦੀ 'ਚ ਅੜ ਜਾਂਦੀ।
ਤੇ ਆ ਇੰਗਲਿਸ਼ 'ਚ ਕਦੀ, ਇੰਗਲਿਸ਼ 'ਚ ਤਾਂ ਅੜੀ ਰਹਿੰਦੀ ਆ, ਇੰਗਲਿਸ਼ 'ਚ ਕਦੀ ਗਰਾਰੀ ਘੁੰਮੀ ਨਹੀਂ।
ਮੈਂ ਕਿਸੇ ਵੇਲੇ ਕੋਈ ਵਰਡ ਬੋਲਦੀ ਆ, ਉਹ ਮੇਰਾ ਮੂੰਹ 'ਚ
ਕੁਝ ਕੁਝ ਹਾਲ ਨਹੀਂ।
ਉਹ ਗਰਾਰੀ ਮੇਰੀ ਵਿੱਚ ਹੀ ਅੜ ਜਾਂਦੀ। ਇੰਗਲਿਸ਼ ਦਾ ਅਸੀਂ ਸੋਚ ਵੀ ਨਹੀਂ ਸਕਦੇ। ਚਲੋ ਕਿਸੇ ਵੇਲੇ ਵਰਡ ਵੀ ਵਰਡ ਅੜ ਜਾਂਦਾ ਹੈ,
ਸਹੀ ਗੱਲ ਆ। ਇੰਗਲਿਸ਼ ਦੇ ਕਿ ਤੇਰੇ ਵਰਡ ਵਰਡ ਮੂੰਹ 'ਚ ਫਸ ਗਿਆ।
ਪਰ ਉਹ ਅਸੀਂ ਕਰਨੀ ਨਹੀਂ ਆਈ। ਚਲੋ ਹਿੰਦੀ punjabi ਮਿਕਸ ਹੀ vlog ਆਇਆ ਕਰੂੰਗੇ। ਤੁਹਾਨੂੰ ਪਤਾ ਅਸੀਂ punjabi ਆ ਬੰਦੇ, punjabi ਬੰਦੇ punjabi ਬੋਲਦੇ ਚੰਗੇ ਲੱਗਦੇ ਆ, ਪਰ ਕੋਸ਼ਿਸ਼ ਕਰਾਂਗੇ, ਟਰਾਈ ਕਰਾਂਗੇ।
ਬਸ ਮੈਂ ਕਿ 15 ਮਿੰਟ ਰਹਿ ਗਏ ਬਸ, ਮਹਾਰਾਜ ਹੁਣਾਂ ਦਾ ਮੈਸੇਜ ਆਉਣ ਵਾਲਾ ਹੀ ਆ ਤੇ ਉਹਨਾਂ ਨੂੰ ਵੀ ਲੈਣ ਜਾਣਾ। ਫੇ ਆਪਾਂ ਨਾ ਹੁਣ ਚੱਲੇ ਆ ਬਾਜ਼ਾਰ ਨੂੰ ਤੇ ਦੋ ਕੁ ਚੀਜ਼ਾਂ ਰਹਿੰਦੀਆਂ, ਮਤਲਬ ਦੋ ਕੁ ਚੀਜ਼ ਸਮਾਨ ਘਰ ਦਾ ਲੈ ਕੇ ਆਉਣਾ। ਇੱਕ ਤਾਂ ਜਿਹੜੀਆਂ ਮੇਨ ਚੀਜ਼ਾਂ ਨਾ, ਉਹ ਹੈਗੀ ਇੱਕ Avi ਦੀ ਬੋਟਲ ਤੇ ਇੱਕ ਹੈਗਾ ਆਹ ਕਿਹੜਾ ਹੁੰਦਾ ਆ, ਇਹਨੂੰ ਕਿਹੜਾ ਪੇਪਰ ਕਹਿੰਦੇ ਆ ਇਹਨੂੰ? ਕਰੀਮ ਰੋਲ ਕਹਿੰਦੇ ਆ? ਕਰੀਮ ਰੋਲ ਨਹੀਂ ਕਹਿੰਦੇ, ਬਟਰ ਪੇਪਰ ਲੈ ਕੇ ਆਉਣਾ, ਸੌਰੀ, ਬਟਰ ਪੇਪਰ ਲੈ ਕੇ ਆਉਣਾ, ਰੋਲ ਲੈ ਕੇ ਆਉਣਾ ਇੱਕ, ਬਹੁਤ ਜ਼ਰੂਰੀ ਆ। ਤਾਂ ਸਵੇਰੇ ਆਪਾਂ ਫੋਇਲ ਨਹੀਂ ਵਰਤੀ ਦੀ, ਆਪਾਂ ਉਹ ਬਟਰ ਪੇਪਰ ਵਰਤੀਦਾ ਆਪਾਂ, ਉਹ ਵਧੀਆ ਰਹਿੰਦਾ ਆ ਤੇ ਉਹ ਲੈ ਕੇ ਆਉਣਾ ਆ।
ਬੱਚਿਆਂ ਦੇ ਟਿਫਨ ਪੈਕਿੰਗ ਕਰਨ ਲਈ, ਰੋਟੀ ਵਗੈਰਾ।
ਹਾਂ, ਪੈਕਿੰਗ ਲਈ ਉਹ ਲੈ ਕੇ ਆਉਣਾ। ਤੇ ਮੈਡਮ ਹੁਣੇ ਬਸ ਸ਼ਾਲ ਲੈਣ ਲੱਗੀ ਆ, ਸ਼ਾਲ ਲੈ ਕੇ ਤੇ ਬਸ ਤਿਆਰ, ਸ਼ਾਲ ਲੈ ਕੇ ਤੇ ਤਿਆਰ।
ਸੋਹਣੇ ਬਣਿਆ ਪਤਾ ਨਹੀਂ ਕਿੱਥੇ ਗਿਆ।
ਤੇ ਮੈਂ ਗੱਡੀ ਨੂੰ ਸੈਲਫ ਮਾਰਦਾ ਬਾਹਰ ਜਾ ਕੇ। ਪਹਿਲਾਂ ਆਪਾਂ ਪਵਾਵਾਂਗੇ ਡੀਜ਼ਲ, ਡੀਜ਼ਲ ਪਵਾ ਕੇ ਤੇ ਫਿਰ ਆਪਾਂ ਜਾਵਾਂਗੇ, ਠੀਕ ਆ।
ਡੈਡ ਦੱਸ ਦੋ
ਤੇ ਨਾਲੇ ਆਪਾਂ ਲਵਾਂਗੇ ਮਹਿਰਾਜ ਹੁਣਾਂ ਨਾਲ, ਉਹਨਾਂ ਨੂੰ ਵੀ ਬਾਜ਼ਾਰ ਘੁਮਾ ਲਿਆਉਂਦੇ ਅੱਜ, ਉਹ ਵੀ ਵਿਚਾਰੇ।
ਨਹੀਂ, ਪਹਿਲੇ ਮੈਂ ਰਾਜ ਹੋਣਾ ਲੈਣਾ।
ਹਾਂ, ਪਹਿਲਾਂ ਮਹਿਰਾਜ ਹੁਣਾਂ ਲੈਣਾ।
ਹਾਂਜੀ, ਅਸੀਂ ਪਹੁੰਚ ਗਏ ਹੈਗੇ ਆ ਮਹਾਰਾਜ ਹੁਣਾਂ ਦੀ ਟਿਊਸ਼ਨ ਵਾਲੀ ਦੇ ਘਰ ਬਾਹਰ, ਤੇ ਮੈਂ ਰਾਤ ਦਾ ਤੱਕ ਥੋੜ੍ਹਾ ਜਿਹਾ ਕੰਮ ਰਹਿੰਦਾ ਹੈਗਾ, ਤੇ ਉਹ ਕਹਿੰਦੇ ਕਿ 5 ਕੁ ਮਿੰਟ ਲੱਗਣੇ ਹੈਗੇ ਆ, ਇੱਕ ਵਾਰੀ ਟੈਸਟ ਜਿਹੜਾ ਹੈਗਾ ਨਾ ਉਹ ਲਿਖ ਕੇ ਦੇਖ ਲਵੇ, ਫਿਰ ਬਸ ਉਹ ਤੋਂ ਬਾਅਦ ਛੁੱਟੀ ਇਹਨਾਂ ਨੂੰ। ਤੇ ਮੈਂ ਕਿਹਾ ਚਲੋ ਅਸੀਂ ਵੇਟ ਕਰ ਲੈਂਦੇ ਹਾਂ 5-10 ਮਿੰਟ ਦੀ। ਤੁਸੀਂ ਕੀ ਗੁਣਗੁਣਾਈ ਜਾਂਦੇ ਆ?
ਤੇ ਗਾ ਨਹੀਂ ਸਕਦਾ ਮੈਂ, ਦੱਸ।
ਹੈਂ? ਨਹੀਂ, ਗਾ ਤਾਂ ਤੁਸੀਂ ਸਕਦੇ ਆ, ਮੈਂ ਇਹ 'ਚ ਤੇ ਨਹੀਂ ਕੋਈ ਸ਼ੱਕ ਹੈਗਾ ਕਿ ਤੁਸੀਂ ਨਹੀਂ ਗਾ ਸਕਦੇ। ਗਾਓ ਗਾਓ, ਸਾਨੂੰ ਵੀ ਸੁਣਾਓ।
ਗਾਣਾ ਤੇ ਤੁਹਾਡੇ ਵਾਸਤੇ ਗਾਣਾ ਗਾ ਦਿੰਦੇ ਆਪਾਂ।
ਚਲੋ ਸੁਣਾਓ ਫਿਰ,
ਤੇ ਕਿਹੜਾ ਗਾਈਏ?
ਜਿਹੜਾ ਮਰਜ਼ੀ, ਜਿਹੜਾ ਤੁਹਾਨੂੰ ਚੰਗਾ ਲੱਗਦਾ। ਚਲੋ ਅੱਜ ਮੈਂ ਵੀ ਸੁਣਾ ਪਹਿਲੀ ਵਾਰੀ ਮੇਰੇ ਲਈ ਗਾਣਾ।
ਕਿਹੜਾ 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 ਹੈਂ? ਉਦਾਂ ਤੁਸੀਂ ਸੁਣੇ ਹੋਣੇ ਆ।
ਕਮਾਲ ਕਮਾਲ ਕਰ ਛੜੀ ਆ। ਚਲੋ ਫਿਰ ਗਾਓ ਫਿਰ, ਛੇਤੀ ਕਰੋ।
ਚਲੋ। ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਤੇਰਾ ਨਾਂ ਤੇ ਨੀ ਲਿਖਿਆ, ਕਦੀ ਬਹਿ ਸੱਜਣਾ ਮੇਰੇ ਕੋਲ, ਕਾਹਨੂੰ ਦੂਰ ਦੂਰ ਰਹਿਣਾ ਸਿੱਖਿਆ।
ਵਾਹ ਜੀ ਵਾਹ, ਕਿਆ ਹੀ ਬਾਤ ਆ।
ਕਦੀ ਦਿਲ ਦੇ ਵਰਕੇ ਫੋਲ ਵੇ ਉੱਤੇ ਤੇਰਾ ਨਾਂ ਤੇ ਨੀ ਲਿਖਿਆ।
ਇਹ ਕਿਹਨੂੰ ਗਾਣਾ ਡੈਡੀਕੇਟ ਕੀਤਾ?
ਮੇਰੇ ਲਾਗੇ ਇੱਕ ਭੂਤਨੀ ਬੈਠੀ ਹੈ, ਮੈਂ ਆਨਲਾਈਨ ਕੀਤਾ ਹੈ।
ਅੱਗੇ ਤਾਂ ਡੈਡੀਕੇਟ ਕੀਤਾ ਨਹੀਂ ਮੈਨੂੰ। ਇਹ ਅੱਜ ਜ਼ਿਆਦਾ ਹੀ ਚਿੱਟੀ ਪੱਗ ਦਾ ਤੇ ਨਹੀਂ ਕਮਾਲ ਆ, ਕੋਈ ਹੋਰ ਨਹੀਂ, ਸੱਪਣੀ ਫਸਾਈ ਹੋਈ ਆ।
ਅੱਜ ਉਦਾਂ ਹੀ ਸੱਪਣੀ ਹੱਦ ਹੋਈ ਹੈ। ਨਹੀਂ ਨਹੀਂ, ਕਦੀ ਕਦੀ ਗਾ ਲਈਦਾ ਮਾੜਾ ਮੋਟਾ, ਉਦਾਂ ਗਾਉਣ ਦਾ ਸ਼ੌਂਕ ਆ।
ਹਾਂ। ਅੱਛਾ ਅੱਛਾ, ਚਲੋ ਵਧੀਆ, ਸ਼ੌਂਕ ਤਾਂ ਹਰੇਕ ਰੱਖਣਾ ਹੀ ਚਾਹੀਦਾ ਹੈਗਾ, ਬਹੁਤ ਵਧੀਆ ਹੈਗਾ। ਤੇ ਬਾਕੀ ਚਲੋ ਹੁਣ ਅਸੀਂ ਲੈਣੇ ਹੈਗੇ, ਮਹਿਰਾਜ ਹੁਣੀ ਆਉਂਦੇ ਆ ਤਾਂ ਫਿਰ ਚਲੋ ਬਿਠਾਉਂਦੇ ਉਹਨਾਂ ਨੂੰ ਗੱਡੀ 'ਚ, ਤਾਂ ਫਿਰ ਮਾੜਾ ਜਿਹਾ ਜਿਹੜਾ ਬਾਜ਼ਾਰ ਜਾਣਾ ਸੀ, ਕੰਮ ਕਰਨਾ ਹੈਗਾ ਉਹ ਕਰ ਕੇ ਆਉਂਦੇ ਆ।
ਸਾਡਾ ਮਰਾਜੂ ਤੇ ਸਾਡਾ ਅਬੂ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਡਾ ਮਰਾਜੂ ਸਾਡਾ ਅਬੂ ਆ ਗਏ ਨੇ ਤੇ ਆਪਾਂ ਹੁਣ ਚੱਲੇ ਆ ਬਾਜ਼ਾਰ ਨੂੰ ਚੱਲੇ ਆ ਤੇ ਬਾਜ਼ਾਰ ਜਾ ਕੇ ਤੁਹਾਨੂੰ ਮਿਲਦੇ ਆ। ਬਾਏ ਬਾਏ ਨਹੀਂ, ਬਾਏ ਬਾਏ, ਕਿਉਂਕਿ ਆਪਾਂ ਬਾਜ਼ਾਰ ਜਾ ਕੇ ਫੇਰ ਮਿਲਣਾ, ਕੋਈ ਬਾਏ ਬਾਏ ਨਹੀਂ। ਤੁਸੀਂ ਪਹਿਲਾਂ ਸਵੇਰ ਦਾ ਵਿਊ ਦੇਖਿਆ ਗੁਰਦੁਆਰਾ ਸਾਹਿਬ ਦਾ, ਤੇ ਹੁਣ ਰਾਤ ਦਾ ਦੇਖੋ, ਨਿਸ਼ਾਨ ਸਾਹਿਬ ਨੂੰ ਨਾ ਲਾਈਟ ਲਾਈ ਆ, ਕਿੰਨੀ ਸੋਹਣੀ ਲੱਗਦੀ, ਦੂਰੋਂ ਪਤਾ ਲੱਗਦਾ ਗੁਰਦੁਆਰਾ ਸਾਹਿਬ ਆ ਗਿਆ ਨਾ।
ਕਿੰਨੀ ਸੋਹਣੀ ਲੱਗਦੀ, ਦੂਰੋਂ ਹੀ ਪਤਾ ਲੱਗਦਾ ਵੀ।
ਵਾਹਿਗੁਰੂ। ਆਹ ਦੇਖੋ ਟਰਾਲੀ ਦੇਖੋ ਕਿੱਥੇ ਖੜੀ ਕੀਤੀ ਹੈ ਨਾ, ਤੇ ਆਪ ਪਤਾ ਨਹੀਂ ਕਿੱਥੇ ਚੱਲ ਗਿਆ ਯਾਰ।
ਆਹੋ, ਪਤਾ ਨਹੀਂ
ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਤਾ ਹੀ ਨਹੀਂ, ਰੂਲ ਕੀ ਹੁੰਦੇ ਕੀ ਨਹੀਂ ਹੁੰਦੇ।
ਕੀ ਬੰਦਾ ਕਰੇ।
ਬੜਾ ਕੰਮ ਖਰਾਬ ਆ ਯਾਰ ਇਹਨਾਂ ਦਾ, ਪਤਾ ਨਹੀਂ ਕਿੱਥੇ ਗੱਡੀਆਂ ਲਾ ਕੇ ਚੱਲ ਜਾਂਦੇ, ਕਿੱਥੇ ਨਹੀਂ ਚੱਲ ਜਾਂਦੇ ਆ।
ਨਹੀਂ ਫੇਰ ਖੜੀ ਕਰਨ ਦਾ ਵੀ ਸਟਾਈਲ ਦੇਖ ਲਓ, ਟੇਢੀ ਕੀਤੀ ਹੈ।
ਪਹਿਲੀ ਗੱਲ ਤਾਂ ਇਹ ਮੇਨ ਮਾਰਕੀਟ ਆ, ਇੱਥੇ ਬਾਹਰ ਗੱਡੀ ਖੜੀ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਸਾਰਾ ਟ੍ਰੈਫਿਕ ਜਾਮ ਹੁੰਦਾ। ਮੰਨ ਲਓ ਕਿ ਇੱਥੇ ਕਿਸੇ ਨੂੰ ਐਮਰਜੈਂਸੀ ਪਿੰਡੋਂ ਕਿਸੇ ਨੇ ਐਂਬੂਲੈਂਸ ਐਮਰਜੈਂਸੀ ਪੈਂਦੀ, ਐਂਬੂਲੈਂਸ ਤੇ ਆਉਣਾ ਨਾ, ਇੱਥੇ ਵਿਚਾਰਾ ਫਸਿਆ ਰਹੂਗਾ ਉਹ।
ਆਹ ਪਤਾ ਨਹੀਂ ਕਿਹੜਾ ਪਿੱਛੇ ਸਕੂਟਰੀ ਗੱਭੇ ਲਾ ਕੇ ਖੜਾ ਹੋ ਗਿਆ, ਨਾ ਉਹਨੂੰ ਜਾਣ ਦਿੰਦੇ ਆ, ਮੈਨੂੰ ਜਾਣ ਦਿੰਦੇ ਆ। ਪਤਾ ਨਹੀਂ ਲੋਕਾਂ ਨੂੰ ਮਾਈਂਡ 'ਚ ਹੋਰ ਤਰ੍ਹਾਂ ਦਾ ਹੋ ਗਿਆ, ਲੋਕੀ ਪਤਾ ਨਹੀਂ ਕੀ ਕਰਦੇ ਫਿਰਦੇ, ਮੈਨੂੰ ਨੀ ਸਮਝ ਲੱਗਦੀ ਕੀ ਕਰਦੇ ਆ।
ਸਮਝਦੇ ਹੀ ਨਹੀਂ ਹੈਗੇ ਲੋਕਾਂ ਨੂੰ, ਪਤਾ ਨਹੀਂ ਕਦੋਂ ਨੂੰ ਸਮਝ ਆਉਣੀ ਆ।
ਪਰ ਸਾਰੇ ਨਹੀਂ, ਕੁਝ ਕੁ ਲੋਕ, ਮੈਂ ਸਾਰਿਆਂ ਨੂੰ ਨਹੀਂ ਕਹਿਣ ਦਿਆ, ਕੁਝ ਕੁ ਲੋਕ ਹੁੰਦੇ ਨੇ ਇਦਾਂ ਦੇ ਜਿਹਨਾਂ ਨੂੰ ਸੜਕ ਤੇ ਚੱਲਣਾ ਨਹੀਂ ਆਉਂਦਾ ਜਿਹਨਾਂ ਨੂੰ। ਗੱਲ ਸ਼ੇਅਰ ਕਰਦੇ। ਚਲੋ ਆਪਾਂ ਪਹੁੰਚ ਗਏ ਮੋਰ ਤੇ ਲੈਨੇ ਇਹਨਾਂ ਦਾ ਇੱਥੋਂ ਬੋਟਲ ਲੈਣੀ ਇੱਕ ਤੇ ਇੱਕ ਕੀ ਲੈਣਾ ਇਹਨਾਂ ਨੂੰ, ਜਿਹੜੀ ਚੀਜ਼ ਆ ਬਸ ਉਹੀ ਲੈਣੀ ਹੈ।
Shopping, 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 shopping.
ਰੁਕ ਜਾਓ। ਨਾ ਦੇਖੋ ਕਿੱਦਾਂ ਨੱਠ ਜਾਂਦੇ, ਕਹਿੰਦੇ ਸ਼ਾਪਿੰਗ ਕਰਨੀ, ਜਾ ਕੇ ਵੜ ਗਏ ਅੰਦਰ ਜਾ ਕੇ। ਆਹ ਦੇਖੋ ਡਰਾਮੇ ਇਹਨਾਂ ਦੇ, ਕੀ ਕਰਦੇ ਫਿਰਦੇ ਆ। ਉਹ ਵਿੱਚ ਬੈਠਾ ਕੁਰਸੀ ਤੇ। ਮੈਂ ਭਾਜੀ ਨੂੰ ਕਿਹਾ, ਭਾਜੀ ਬਿੱਲ ਕੱਟ ਦਿਓ ਇਹਨਾਂ ਦਾ, ਜਿਹੜਾ ਟੋਕਰੀ 'ਚ ਬੈਠਾ ਉਹਦਾ ਬਿੱਲ ਕੱਟ ਦਿਓ।
ਚੱਲ
ਮਿਲ ਗਿਆ?
ਮਿਲ ਤਾਂ ਗਿਆ ਹੈਗਾ ਬਟਰ ਪੇਪਰ।
ਹਾਂਜੀ ਹਾਂਜੀ।
ਇਹ ਆਹੀ।
ਕੀ ਕਹਿੰਦਾ ਵੀ ਅਭੀ, ਕੀ ਕਹਿੰਦਾ, ਕੀ ਕਹਿੰਦਾ, ਕੀ ਕਹਿੰਦਾ?
ਮੈਂ ਕਿਹਾ ਆਪਣੀ ਸ਼ਾਪਿੰਗ ਕਰਨੀ, ਸਾਨੂੰ ਸ਼ਾਪਿੰਗ ਕਰਨ ਦਿੰਦੇ ਨਹੀਂ। ਚਲੋ
ਮੈਡਮ ਸਾਡੇ ਨੂੰ ਕੇਕ ਬਹੁਤ ਪਸੰਦ ਆ ਤੇ ਮੈਨੂੰ ਪੁੱਛੀ ਜਾਂਦੇ ਕੇਕ ਲੈ ਲਾ। ਮੈਂ ਕੇਕ, ਮੈਂ ਕਿਹਾ ਲੈ ਲਓ। ਦੱਸ ਇਹ ਕਿੰਨੇ ਦਾ?
ਅੱਗੇ ਚਲੋ।
ਇਹ ਹੈਗਾ
ਮੋਹਰੇ ਰੱਖਿਆ ਹੋਣਾ ਨਾ।
ਉੱਤਰ ਥੱਲੇ।
480 ਰੁਪਏ ਦਾ, 80 ਰੁਪਏ ਦਾ।
ਉਹ 480।
ਮੇਕਅਪ ਦਾ ਸਮਾਨ।
ਮਾਂ ਦੇ ਗੋਡੇ
ਤੁਹਾਡਾ ਨਾਂ ਨਾ ਲੱਗ ਜੇ ਕਿਤੇ, ਤੁਹਾਡਾ ਨਾਂ ਨਹੀਂ ਲੱਗ ਜੇ ਕਿਤੇ, ਰੱਖ ਦੇ ਹਨਾ। ਬੀਬੀ ਕਰਕੇ ਗਈ ਸੀਗੀ।
ਮੇਰੇ ਸਾਰੇ ਖਿਲਾਰੇ ਹੋਏ।
ਤੁਸੀਂ ਕਿੱਥੇ ਘੁੰਮਦੇ? ਹੈਲੋ ਹੈਲੋ, ਫੜਾਓ ਸਮਾਨ। ਹੌਲੀ ਹੌਲੀ, ਲੇਕਿਨ ਤੇਜ਼ ਨਹੀਂ।
ਹੌਲੀ ਹੌਲੀ, ਇਹਨਾਂ ਦਾ ਹੀ ਆ ਸਾਰਾ। ਹੌਲੀ ਜਾਣੀ ਹਾਂ, ਹੋਰ ਸਿੱਧਾ ਰੱਖੀ ਨਾ ਨਹੀਂ।
ਇਹਨਾਂ ਚੰਗਾ ਤੂੰ ਸਵਾਥ। ਸਮਾਨ ਅਸੀਂ ਲੈ ਲਿਆ, ਕੁਛ ਕੁ ਮਿਲ ਗਿਆ, ਕੁਛ ਕੁ ਨਹੀਂ ਮਿਲਿਆ। ਤੇ ਕਿੱਥੇ ਚੱਲੇ? ਸੜਕ ਤੇ ਨਹੀਂ, ਸੜਕ ਤੇ ਨਹੀਂ, ਪਿੱਛੇ। ਆ ਦੇਖੋ ਕਿੰਨੀ ਤੇਜ਼ ਜਾਂਦੇ ਆ। ਆ ਜਾਓ, ਆ ਜਾਓ। ਲੈ ਆਪਣੀ ਖੇਲ ਲੱਭ ਗਈ ਇਹਨਾਂ ਨੂੰ। ਚਲੋ ਚਲੋ ਮੇਰਾ, ਚਲੋ ਪੁੱਤ, ਲੇਟ ਹੋਣ ਦੇ, ਹਨੇਰਾ ਹੋਣ ਦਿਆ ਆ।
ਟੋਕਰੀ ਟੋਕਰੀ ਨੂੰ ਨਾਲ ਲੈ ਜੀ ਨਾ, ਖਿਲਾਰ ਟੋਕਰੀ ਪੁੱਠੀ ਕਰ ਦੋ ਨਾ,
ਮੈਂ ਕਿਹਾ ਕੋਈ ਚੀਜ਼
ਨਹੀਂ ਟੁੱਟਦੀ।
ਨਾ ਮੇਰਾ ਡੱਬਾ
ਵਿੱਚ ਹੀ ਇਹਦੇ ਡੱਬਾ।
ਕਿੱਥੇ?
ਆਪਣੇ ਡੱਬੇ ਟੈਨਸ਼ਨ ਪਈ।
ਹਾਂਜੀ ਜੀ, ਮਹਿਰਾਜ ਦੇ ਪਾਪਾ ਗਏ ਹੈਗੇ ਆ ਮਹਿਰਾਜ ਦੀ ਫਰਮਾਇਸ਼ ਤੇ। ਕੀ ਮਹਿਰਾਜ ਖਾਣਾ?
ਕੀ?
ਕੀ ਖਾਣਾ ਤੁਸੀਂ?
ਚਾਪ।
ਮਹਿਰਾਜ ਦਾ ਮਨ ਕਰਨ ਦਿਆ ਹੈਗਾ ਕਿ ਚਾਪ ਖਾਣੀ ਆ। ਕਹਿੰਦਾ ਪਾਪਾ ਨੇ ਮੇਰੀ ਕੀ ਕਰ ਦਿੱਤੀ?
ਵਿਸ਼ ਪੂਰੀ।
ਹਾਂ, ਵਿਸ਼ ਪੂਰੀ ਕਰ ਦਿੱਤੀ ਹੈਗੀ ਆ। ਤਾਂ ਮੈਂ ਕੁਛ ਤਾਂ ਖਾਣਾ ਨਹੀਂ ਹੈਗਾ, ਮੇਰਾ ਮਨ ਨਹੀਂ ਕਰਦਾ, ਤੇ Avi ਨੇ ਵੀ ਨਹੀਂ ਖਾਣਾ ਹੈਗਾ।
ਪਾਪਾ ਤੋਂ
ਤੇ ਪਾਪਾ ਇਹਦੇ ਨੇ ਖਾਣਾ ਹੈਗਾ ਆ ਨਹੀਂ, ਇਡਲੀ ਨਹੀਂ ਹੈ, ਉਹ ਕੀ ਕਹਿੰਦੇ, ਡੋਸਾ।
ਇਡਲੀ। ਡੋਸਾ, ਡੋਸਾ।
ਡੋਸਾ ਖਾਣਾ ਹੈਗਾ। ਉਹਨਾਂ ਨੇ ਮਸਾਲਾ ਡੋਸਾ ਕਰਵਾਇਆ ਹੋਇਆ ਆ। ਚਲੋ ਹੁਣ ਉਹ ਆਉਂਦੇ ਆ ਤੇ ਖਾਂਦੇ ਆ ਮਹਿਰਾਜ ਚਾਪ।
ਚਲੋ ਤੇ ਚੱਲ
ਉਹਦਾ ਵੈਸੇ ਮੈਂ ਚਾਪ ਇਹਨੂੰ ਖਵਾਉਂਦੀ ਨਹੀਂ ਹੈਗੀ, ਇਹ ਹੁਣ ਮੰਨਦਾ ਨਹੀਂ ਹੈਗਾ, ਇਹਦੀ ਜਿੱਦ ਆ ਕਿ ਮੈਂ ਖਾਣੀ ਹੀ ਖਾਣੀ ਆ, ਕਿਉਂਕਿ ਚਾਪ ਮੈਦਾ ਜਿਹਾ ਹੀ ਹੁੰਦਾ। ਚਲੋ ਹੁਣ ਕੀ ਕਰ ਸਕਦੇ, ਬੱਚਿਆਂ ਦੀ ਵੀ ਮੰਨਣੀ ਪੈਂਦੀ ਹੈ।
ਚੱਲ।
ਗਵਲੀ ਠੀਕ ਆ, ਉਹ ਵੀ ਕਰਾ ਰਹੀ ਹੈ।
ਆਪਾਂ ਮੰਗਾਇਆ ਡੋਸਾ ਤੇ ਮਹਾਰਾਜ ਕਹਿੰਦਾ ਸੀ ਚਾਂਪ ਖਾਣੀ, ਪਰ ਚਾਂਪ ਉੱਥੇ ਭੀੜ ਬਹੁਤ ਆ। ਮੈਂ ਆ ਗਿਆ ਵਾਪਸ।
ਰਸ਼ ਬੜਾ ਆ।
ਉਹ ਤਾਂ ਭਾਈਆ ਪੈਸੇ ਵੀ ਨਹੀਂ ਫੜਨ ਦਿਆ ਸੀਗਾ। ਮੈਂ ਕਿਹਾ ਚੱਲ ਮਨਾ ਡੋਸਾ ਠੰਡਾ ਹੋ ਜਾਣਾ।
ਮਨਾਈ ਕਿੰਨੇ ਖਾਣੀ?
ਕੀ?
ਮੈਡਮ ਹੁਣ ਚਾਂਪ ਲੈਣ ਕਦੋਂ ਦੇ ਗਏ ਤੇ ਹੁਣ ਨਹੀਂ, ਹਜੇ ਤੱਕ ਨਹੀਂ ਆਏ। ਇੰਨਾ ਚਿਰ ਹੋ ਗਿਆ ਮੈਨੂੰ ਵੇਟ ਕਰਦਿਆਂ ਨੂੰ।
ਲੱਗਦਾ ਤੂੰ ਟੁੱਟ ਕੇ ਖਾ।
ਯਾਰ ਕਮ ਸੇ ਕਮ ਵੀ ਮੈਨੂੰ ਨਾ ਅੱਧਾ ਘੰਟਾ ਹੋ ਗਿਆ ਵੇਟ ਕਰਦਿਆਂ ਨੂੰ ਤੇ ਮੈਡਮ ਹਜੇ ਤੱਕ ਵੀ ਨਹੀਂ ਆਏ। ਪਹੁੰਚ ਗਏ ਨੇ ਤੇ ਤਾੜੀਆਂ ਨਾਲ ਸਵਾਗਤ ਕਰੋ ਮੈਡਮ ਦਾ। ਤਾੜੀਆਂ ਲੈ ਲਓ, ਇਹ ਤਾਂ ਆਈਟਮਾਂ ਹੀ ਬੜੀਆਂ ਲੈ ਆਏ।
ਬਹੁਤ ਛੇਤੀ ਆ ਗਏ।
ਆ ਜਾ, ਆ ਜਾ। ਮੈਂ ਨੰਨਾ।
ਮੰਮੀ ਬਹੁਤ ਛੇਤੀ ਆ ਗਈ।
ਸੱਚੀ ਬਹੁਤ ਛੇਤੀ ਆ ਗਈ ਆ ਉੱਥੇ।
ਅੱਧਾ ਘੰਟਾ ਲਾ ਕੇ ਆਏ, ਬਹੁਤ ਛੇਤੀ ਆਏ। ਮੈਨੂੰ ਪੁੱਛਣਾ।
ਨਹੀਂ ਉੱਥੇ ਪਰ
ਲਓ ਜੀ, ਖਾ ਪੀ ਆਪਾਂ ਲਿਆ ਆ ਤੇ ਹੁਣ ਬਸ ਘਰ ਜਾਣ ਦੇ ਆ। ਤੇ ਮੈਡਮ ਦੇ ਹੱਥ 'ਚ ਥਾਲੀ ਸੀਗੀ, ਆਪਾਂ ਕਿਹਾ ਚਲੋ ਡਸਟਬਿਨ ਚ ਰਾਹ ਚ ਹੁੰਦਾ ਨਾ, ਉੱਥੇ ਪਾ ਦਾਂਗੇ। ਘਰ ਨੂੰ ਚੱਲੇ ਆ, ਪਿੱਛੇ ਰੱਜ ਰੁੱਜ ਲਿਆ ਇਹਨਾਂ ਨੇ। ਹੁਣ ਬੜੇ ਚਿਰਾਂ ਬਾਅਦ ਨਾ ਇਹਨਾਂ ਨੂੰ ਬਾਹਰ ਲੈ ਕੇ ਆਏ ਸੀ ਤੇ ਆਪਾਂ ਅੱਜ ਸਮਾਨ ਲੈਣ ਤਾਂ ਆਉਣਾ ਹੀ ਸੀਗਾ। ਪਹਿਲਾਂ ਆਪਾਂ ਇਕੱਲੇ ਆਉਣ ਲੱਗੇ ਸੀਗੇ, ਫੇਰ ਮੰਮੀ ਇਹਨਾਂ ਦੀ ਕਹਿੰਦੀ ਕਿ ਚਲੋ ਉਹਨਾਂ ਨੂੰ ਨਿਆਣੇ ਨੂੰ ਵੀ ਲੈ ਜਾਂਦੇ ਆ ਨਾ।
ਵੇ ਨਾ ਇਹਨਾਂ ਨੂੰ ਪਤਾ ਲੱਗ ਜਾਂਦਾ ਨਾ ਕਿ ਇਹਨਾਂ ਨੇ ਸਮਾਨ ਖਰੀਦਿਆ, ਫਿਰ ਰੋਣ ਲੱਗ ਪੈਂਦਾ ਵੀ ਸਾਨੂੰ ਨਹੀਂ ਸ਼ਾਪਿੰਗ ਕਰਾਉਂਦੇ, ਆਪ ਹੀ ਚਲ ਜਾਂਦੇ ਆ, ਸਾਨੂੰ ਨਹੀਂ ਘੁਮਾਉਣ ਲੈ ਕੇ ਜਾਂਦੇ, ਆਪ ਹੀ ਚਲ ਜਾਂਦੇ ਆ।
ਹਾਂ,
ਮੈਂ ਕਿਹਾ ਚਲੋ ਅੱਜ ਇਹਨਾਂ ਨਾਲ ਨਾ ਮਿਹਣਾ ਲਾਈ ਦਿੰਦੇ ਆਪਾਂ। ਉਹ ਭਲਾ ਤਾਂ ਹੁਣ ਆਪਾਂ ਵੀ ਨਹੀਂ ਕਦੇ ਗਏ ਜਦੋਂ ਦੇ ਉਹ।
ਸਮਾਨ ਆਪਾਂ ਦੋ ਚੀਜ਼ਾਂ ਲੈਣੀਆਂ ਸੀਗੀਆਂ ਤੇ ਉਹ ਸਿਰਫ ਆਉਣੀਆਂ ਸੀ 150 ਕਿ 250 ਦੀਆਂ, ਇਹਨਾਂ ਨੇ ਸਾਡਾ 1500 ਰੁਪਇਆ ਲਵਾਤਾ ਅੱਜ।
ਹਾਂ ਹਾਂ, ਇਹਨਾਂ ਦਾ ਹੀ ਖਾਣ ਪੀਣ ਦਾ ਆ।
ਚਲੋ ਬਾਕੀ ਘਰ ਜਾ ਕੇ ਮਿਲਦੇ ਤੁਹਾਨੂੰ।
ਉਹ ਵੀ ਤੁਰਿਆ ਆਉਂਦੇ ਆ।
ਜੀ, ਕੀ ਹਾਲ ਚਾਲ ਦੋਸਤੋ?
ਵਧੀਆ।
ਕਿੱਧਰੋਂ ਆਏ?
ਆ ਗਏ?
ਤੈਨੂੰ ਤਾਂ ਹੋਰਨ ਮਾਰ ਕੇ ਆਏ ਆ।
ਹੈ, ਮੈਂ ਕਿਹਾ ਫਿਰ ਗੰਨੇ ਵਾਲੀ ਟਰਾਲੀ ਆ ਗਈ।
ਲੈ।
ਮੈਂ ਤਾਂ ਨਿਕਲਿਆ ਸ਼ੈਂਪੂ ਬਾਜਾਂ ਮਾਰੀ ਜਾਂਦੀ ਸੀ।
ਮੈਂ ਕਿਹਾ ਪਹਿਲਾਂ ਹੀ ਨਹੀਂ ਜਾਣਾ ਕੈਮਰਾ ਦੇਖਣ, ਫੇਰ ਆਣਗੇ ਬਾਹਰ, ਕਿੱਥੋਂ ਆਏ ਆ,
ਆਹੋ।
ਤੇਰੇ ਹਟ ਗਈ ਗੱਲ ਤੇਰੀ।
ਗੱਡੀ ਨਹੀਂ ਅੰਦਰ ਕੀਤੀ। ਮੈਂ ਕਿਤੇ ਚੱਲੇ ਆ ਖਰੇ। ਆਹ ਦੇਖੋ, ਵਿੱਚ ਵੜ ਗਏ ਆ। ਇਹ ਕਹਿੰਦੇ ਕਿ ਬਸ ਫਟਾਫਟ ਗੱਡੀ ਖੜੀ ਹੋਵੇ ਤਾਂ ਅਸੀਂ ਆਪਣਾ ਸਮਾਨ ਕੱਢੀਏ। ਤੇ ਆਹ ਦੇਖੋ, ਮੈਂ ਰਾਲ ਲੈ ਕੇ ਦੌੜ ਗਿਆ ਆ। ਆਹ ਟੀਵੀ ਵਿੱਚ ਵੜ।
ਲੈ ਲਓ।
ਅੰਕਲ ਲੈ ਲਓ। ਚਲੋ।
ਅੰਕਲ ਦੇ ਵੀ ਲੈ ਲਓ।
ਚਲੋ, ਮੇਰਾ ਫੇਸ ਪਾਊਡਰ ਦੇ ਦਿਓ ਸਾਰਿਆਂ ਨੂੰ ਆਪੋ ਆਪਣੀ।
ਓਕੇ।
ਚਲੋ, ਕੱਢਣ ਦਾ ਸਮਾਨ ਇਹਨਾਂ ਨੂੰ, ਚੱਲਦੇ ਹਾਂ ਆਪਾਂ ਅੰਦਰ।
ਅੰਕਲ ਦੇ ਵੀ ਲਓ।
ਦੁਕਾਨਦਾਰ ਸਾਹਿਬ, ਸਾਨੂੰ ਕੀ ਦਵੋਗੇ?
ਇਹ ਮੇਰਾ ਫੇਸ ਪਾਊਡਰ ਮੇਰਾ ਕਿੱਥੇ ਆ?
ਇਹ ਲੋ।
ਫੇਸ ਪਾਊਡਰ ਮੈਨੂੰ ਨੀ ਪਤਾ ਕਿੱਥੇ ਹੈ।
ਅਬੂ, ਮੇਰਾ ਫੇਸ ਪਾਊਡਰ ਦੇ ਕਿੱਥੇ ਆ ਲੈਕਮੀ ਦਾ? ਹਾਂ, ਫੜਾ ਦੇ, ਫੜਾ ਦੇ।
ਆਹੋ, ਲੱਭ ਗਿਆ। ਸ਼ੁਕਰ ਹੈ, ਸ਼ੁਕਰ ਹੈ, ਸਾਹ 'ਚ ਸਾਹ ਆਇਆ, ਸਾਹ 'ਚ ਸਾਹ ਆਇਆ।
ਅੰਕਲ, ਆ ਲਓ।
ਚਲੋ। ਲਓ ਜੀ, ਅਸੀਂ ਪਹੁੰਚ ਗਏ ਘਰੇ ਤੇ ਮੈਡਮ ਹੁਣੇ ਲੱਗ ਪਏ ਡਿਊਟੀ ਤੇ। ਲੱਗ ਪਏ ਮੈਡਮ ਜੀ ਡਿਊਟੀ ਤੇ? ਚਲੋ ਵਧੀਆ। ਮੈਡਮ ਹੁਣੇ ਡਿਊਟੀ ਤੇ ਲੱਗ ਪਏ, ਡੈਡੀ ਹੁਣੇ ਰੋਟੀ ਖਾਣੀ, ਹੁਣ ਰੋਟੀ ਪਕਾ ਕੇ ਦੇਣਗੇ ਉਹਨਾਂ ਨੂੰ। ਤੇ ਬਾਕੀ ਆਪਾਂ ਅੱਜ ਦੇ vlog ਦੀ ਇੱਥੇ ਸਮਾਪਤੀ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ vlog ਪਸੰਦ ਆਇਆ ਹੋਊਗਾ, ਤੇ ਜੇ ਤੁਹਾਨੂੰ ਪਸੰਦ ਆਇਆ ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਚੈਨਲ ਨੂੰ
ਸ਼ੱਕਰਪਾਰਾ ਜ਼ਰੂਰ ਕਰਨਾ ਚੈਨਲ ਨੂੰ, ਸ਼ੱਕਰਪਾਰਾ ਕਰਨਾ ਨਾ ਭੁੱਲਿਓ ਚੈਨਲ ਨੂੰ। ਮੈਂ ਕਿਹਾ ਕੀ ਕਰਨਾ ਆ?
ਸਬਸਕ੍ਰਾਈਬ। ਸ਼ੱਕਰ ਪਾਰਾ, ਸ਼ੱਕਰ ਪਾਰਾ ਨਹੀਂ।
ਸ਼ੱਕਰਪਾਰਾ, ਸ਼ੱਕਰਪਾਰਾ ਜ਼ਰੂਰ ਕਰਨਾ ਚੈਨਲ ਨੂੰ, ਠੀਕ ਆ?
ਹਾਂ, ਸ਼ੱਕਰ ਪਾਰਾ।
ਤੁਸੀਂ ਸ਼ੱਕਰਪਾਰਾ ਕਰਨਾ ਚੈਨਲ ਨੂੰ, ਠੀਕ ਆ?
ਹਾਂਜੀ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਸਾਡਾ ਤੁਹਾਨੂੰ ਇਹ ਚੈਨਲ vlog ਕਿਹੋ ਜਿਹਾ ਲੱਗਦਾ ਆ। ਹਾਂ, vlog ਕਿਹੋ ਜਿਹਾ ਲੱਗਦਾ ਆ।
vlog ਹੁਣ ਆਏ ਸਹੀ ਲਾਈਨ ਤੇ, vlog ਕਿਹੋ ਜਿਹਾ ਲੱਗਦਾ।
ਹਾਂ, ਬੋਲੋ ਤੁਹਾਨੂੰ।
ਤੇ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।